75 ਸਾਲ ਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਬੀਜੇਪੀ ਅੱਜ ਦੇਸ਼ ਭਰ ਦੇ ਵਿੱਚ ਕਰ ਰਹੀ ਹੈ ਪ੍ਰੋਗਰਾਮ। ਪੀਐਮ ਅੱਜ ਮੱਧ ਪ੍ਰਦੇਸ਼ ਦੇ ਵਿੱਚ ਕਈ ਵਿਕਾਸ ਕਾਰਜਾਂ ਦੀ ਕਰਨਗੇ ਸ਼ੁਰੂਆਤ। ਫੋਨ ਕਰਕੇ ਰਾਸ਼ਟਰਪਤੀ ਟਰੰਪ ਨੇ ਪੀਐਮ ਮੋਦੀ ਨੂੰ ਦਿੱਤੀ ਵਧਾਈ, ਕਿਹਾ ਸ਼ਾਨਦਾਰ ਕੰਮ ਕਰ ਰਹੇ ਨੇ ਪੀਐਮ, ਯੂਕਰੇਨ ਯੁੱਧ ਖਤਮ ਕਰਨ ਦੇ ਵਿੱਚ ਰਿਹਾ ਸਹਿਯੋਗ। ਪ੍ਰਧਾਨ ਮੰਤਰੀ ਨੇ ਕੀਤਾ ਰਾਸ਼ਟਰਪਤੀ ਟਰੰਪ ਦਾ ਧੰਨਵਾਦ, ਕਿਹਾ ਭਾਰਤ ਯੂਐਸ ਗਲੋਬਲ ਸਾਂਝੇਦਾਰੀ ਨੂੰ ਉਚਾਈ ਤੇ ਲੈ ਕੇ ਜਾਵਾਂਗੇ। ਪ੍ਰਧਾਨ ਮੰਤਰੀ ਮੋਦੀ ਦੇ ਜਨਮ ਦਿਨ ਮੌਕੇ ਰੋਹਤਕ ਦੇ ਵਿੱਚ ਨਸ਼ਾ ਮੁਕਤ ਭਾਰਤ ਮੁਹਿੰਮ ਦੇ ਤਹਿਤ ਹੋਈ ਮੈਰਾਥਨ, ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਲਗਾਈ ਦੌੜ। ਵਾਰਾਣਸੀ ਦੇ ਵਿੱਚ ਕੀਤੀ ਗਈ ਵਿਸ਼ੇਸ਼ ਗੰਗਾ ਆਰਤੀ, ਲੋਕਾਂ ਨੇ ਹੱਥਾਂ ਦੇ ਵਿੱਚ ਫੜੀ ਪੀਐਮ ਮੋਦੀ ਦੀ ਤਸਵੀਰ, ਜਨਮ ਦਿਨ ਤੇ ਦਿੱਤੀ ਗਈ ਵਧਾਈ। ਪੁਰੀ ਦੇ ਮਸ਼ਹੂਰ ਸੈਂਡ ਆਰਟਿਸਟ ਸੁਦਰਸ਼ਨ ਪਟਨਾਇਕ ਨੇ ਆਪਣੇ ਅੰਦਾਜ਼ ਦੇ ਵਿੱਚ ਪੀਐਮ ਮੋਦੀ ਨੂੰ ਦਿੱਤੀ ਵਧਾਈ, ਸਮੁੰਦਰ ਤੱਟ ਤੇ ਬਣਾਇਆ ਖਾਸ ਆਰਟ, ਲਿਖਿਆ ਭਾਰਤ ਦੀ ਉਡਾਨ ਮੋਦੀ ਕੇ ਸਾਥ। ਗੁਜਰਾਤ ਦੇ ਸੂਰਤ ਦੇ ਵਿੱਚ 250 ਕਿਲੋ ਦੇ ਕੱਪੜੇ ਤੇ ਬਣਾਇਆ ਗਿਆ ਪੀਐਮ ਮੋਦੀ ਦਾ ਪੋਸਟਰ, ਹਰ ਘਰ ਤਿਰੰਗੇ ਦੇ ਲਗਾਏ ਨਾਅਰੇ। ਵੈਸਟ ਬੰਗਾਲ ਦੇ ਸਿਲੀਗੁੜੀ ਦੇ ਵਿੱਚ ਬੱਚਿਆਂ ਨੇ ਆਪਣੇ ਢੰਗ ਦੇ ਨਾਲ ਮਨਾਇਆ ਪੀਐਮ ਮੋਦੀ ਦਾ ਜਨਮ ਦਿਨ, ਕੇਕ ਕੱਟਿਆ, ਪੋਸਟਰ ਬਣਾਏ ਤੇ ਪੀਐਮ ਮੋਦੀ ਦੇ ਅਵਤਾਰ ਦੇ ਵਿੱਚ ਦਿਖੇ ਬੱਚੇ। ਪਾਕਿਸਤਾਨ ਨੇ ਮੰਨਿਆ ਭਾਰਤ ਨੇ ਨਹੀਂ ਮੰਨੀ ਵਿਚੋਲਗੀ, ਆਪਰੇਸ਼ਨ ਸਿੰਦੂਰ ਤੇ ਪਾਕਿਸਤਾਨੀ ਵਿਦੇਸ਼ ਮੰਤਰੀ ਦਾ ਵੱਡਾ ਦਾਅਵਾ, ਕਿਹਾ ਅਮਰੀਕਾ ਦੇ ਵਿਚੋਲਗੀ ਵਾਲੇ ਪ੍ਰਸਤਾਵ ਨੂੰ ਭਾਰਤ ਨੇ ਨਹੀਂ ਮੰਨਿਆ। ਜੈਸ਼ ਕਮਾਂਡਰ ਮਸੂਦ ਇਲਿਆਸ ਦਾ ਬਹੁਤ ਵੱਡਾ ਕਬੂਲਨਾਮਾ, ਕਿਹਾ ਭਾਰਤ ਦੇ ਆਪਰੇਸ਼ਨ ਦੇ ਵਿੱਚ ਮਾਰਿਆ ਗਿਆ ਮਸੂਦ ਦਾ ਪਰਿਵਾਰ, ਮਸੂਦ ਅਜ਼ਹਰ ਦੇ ਪਰਿਵਾਰ ਦੇ ਕਰ ਦਿੱਤੇ ਗਏ ਟੁਕੜੇ ਟੁਕੜੇ। ਪਾਕਿਸਤਾਨੀ ਕ੍ਰਿਕਟਰ ਸ਼ਾਹਿਦ ਅਫਰੀਦੀ ਨੇ ਕੀਤੀ ਰਾਹੁਲ ਗਾਂਧੀ ਦੀ ਤਾਰੀਫ, ਕਿਹਾ ਰਾਹੁਲ ਗਾਂਧੀ ਪੋਜ਼ਿਟਿਵ ਮਾਈਂਡਸੈਟ ਵਾਲਾ ਆਦਮੀ, ਗੱਲਬਾਤ ਰਾਹੀਂ ਚਲਾਉਣਾ ਚਾਹੁੰਦਾ ਹੈ ਦੁਨੀਆ, ਪਰ ਸਰਕਾਰ ਪਾਵਰ ਦੇ ਵਿੱਚ ਆਉਣ ਦੇ ਲਈ ਖੇਡ ਰਹੀ ਹੈ ਮਜ਼ਹਬ ਦਾ ਕਾਰਡ। ਕੇਂਦਰੀ ਮੰਤਰੀ ਨਿਤਿਨ ਗਡਕਰੀ ਦਾ ਵੱਡਾ ਬਿਆਨ, ਬੋਲੇ ਖੁਦ ਨੂੰ ਪਿਛੜਿਆ ਦੱਸਣਾ ਹੈ ਸਿਆਸੀ ਸਵਾਰਥ, ਸਮਾਜ ਨੂੰ ਜਾਤ ਅਤੇ ਭਾਸ਼ਾ ਤੇ ਵੰਡਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਪਤਨੀ ਮੇਲਾਨੀਆ ਸਮੇਤ ਬ੍ਰਿਟਨ ਯਾਤਰਾ ਤੇ ਰਾਸ਼ਟਰਪਤੀ donaldtrump ਲੰਡਨ ਦੇ ਵਿਨਫੀਲਡ ਹਾਊਸ ਪਹੁੰਚੇ, ਪੀਐਮ ਤੇ ਕਿੰਗ ਚਾਰਲਸ ਦੇ ਨਾਲ ਕਰਨਗੇ ਮੁਲਾਕਾਤ। ਭਾਰਤ ਤੇ ਅਮਰੀਕਾ ਦੇ ਵਿਚਾਲੇ ਟ੍ਰੇਡ ਡੀਲ ਨੂੰ ਲੈ ਕੇ 7 ਘੰਟੇ ਚੱਲੀ ਬੈਠਕ, ਵਪਾਰ ਸਮਝੌਤੇ ਨੂੰ ਜਲਦ ਪੂਰਾ ਕਰਨ ਦੇ ਲਈ ਅਮਰੀਕਾ ਸਹਿਮਤ, ਭਾਰਤ ਵੱਲੋਂ ਲਗਾਤਾਰ ਚੁੱਕਿਆ ਜਾ ਰਿਹਾ ਟੈਰਿਫ ਦਾ ਮੁੱਦਾ। ਆਸਟ੍ਰੇਲੀਆ ਦੇ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚੇ ਨਹੀਂ ਚਲਾ ਸਕਣਗੇ ਸੋਸ਼ਲ ਮੀਡੀਆ, ਦਸੰਬਰ ਤੋਂ ਪਾਬੰਦੀ ਹੋਵੇਗੀ ਲਾਗੂ, ਸਰਕਾਰ ਨੇ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਉਮਰ ਦੀ ਪੁਸ਼ਟੀ ਕਰਨ ਸੰਬੰਧੀ ਕੀਤਾ ਸਾਵਧਾਨ। ਦੇਹਰਾਦੂਨ ਦੇ ਵਿੱਚ ਬੱਦਲ ਫਟਣ ਦੇ ਕਾਰਨ ਮੱਚੀ ਤਬਾਹੀ, 13 ਲੋਕਾਂ ਦੀ ਮੌਤ, ਕਈ ਲੋਕ ਲਾਪਤਾ। ਸਹਿਸਤਰਧਾਰਾ ਦੇ ਵਿੱਚ ਬੀਤੇ ਦਿਨ ਫਟਿਆ ਸੀ ਬੱਦਲ, ਅਜੇ ਵੀ ਮੀਂਹ ਦਾ ਅਲਰਟ। ਸਾਬਕਾ ਸੀਐਮ ਜੈਰਾਮ ਠਾਕੁਰ ਨੇ ਮੰਡੀ ਦੇ ਵਿੱਚ ਹੜ੍ਹਾਂ ਪ੍ਰਭਾਵਿਤ ਇਲਾਕੇ ਦਾ ਕੀਤਾ ਦੌਰਾ, ਪੀੜਤਾਂ ਦੇ ਨਾਲ ਕੀਤੀ ਮੁਲਾਕਾਤ, ਬੀਤੇ ਦਿਨ ਬੱਦਲ ਫਟਣ ਦੇ ਨਾਲ ਮੱਚੀ ਹੈ ਭਾਰੀ ਤਬਾਹੀ। ਪੰਜਾਬ ਦੇ ਹੜ੍ਹ ਪ੍ਰਭਾਵਿਤ 2100 ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਨੇ ਮੈਡੀਕਲ ਕੈਂਪ, ਚਮੜੀ ਰੋਗ ਅਤੇ ਬੁਖਾਰ ਦੇ ਮਰੀਜ਼ਾਂ ਦੀ ਗਿਣਤੀ ਸਭ ਤੋਂ ਵੱਧ, ਸੀਐਮ ਬੋਲੇ ਲੋਕਾਂ ਦੀ ਸੇਵਾ ਦੇ ਵਿੱਚ ਲਗਾਤਾਰ ਹਾਜ਼ਰ ਹੈ ਸਿਹਤ ਵਿਭਾਗ।
ਹੜ੍ਹ ਪ੍ਰਭਾਵਿਤ ਖੇਤਾਂ ਤੋਂ ਰੇਤ ਹਟਾਉਣ ਦੇ ਲਈ ਪੰਜਾਬ ਨੇ ਕੇਂਦਰ ਸਰਕਾਰ ਤੋਂ ਮੰਗੇ 151 ਕਰੋੜ ਰੁਪਏ। 2 ਲੱਖ ਏਕੜ ਤੋਂ ਵੱਧ ਰਕਬੇ ਦੀਆਂ ਜ਼ਮੀਨਾਂ ਤੇ ਪਿਆ ਅਸਰ। ਗੁਰਮੀਤ ਖੁੱਡੀਆਂ ਬੋਲੇ, ਕਈ ਥਾਈਂ ਖੇਤਾਂ ਦੇ ਵਿੱਚ ਚੜ੍ਹੀ 5-5 ਫੁੱਟ ਰੇਤ। ਕੇਂਦਰੀ ਰਾਜ ਮੰਤਰੀ ਭਾਗੀਰਥ ਚੌਧਰੀ ਨੇ ਤਰਨਤਾਰਨ ਦੇ ਵਿੱਚ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦਾ ਲਿਆ ਜਾਇਜ਼ਾ, ਕਿਹਾ ਕੇਂਦਰ ਵੱਲੋਂ ਪੰਜਾਬ ਨੂੰ 1600 ਕਰੋੜ ਦਾ ਪੈਕੇਜ ਦੇਣਾ ਕੇਂਦਰ ਦੇ ਪੰਜਾਬ ਹਿਤੈਸ਼ੀ ਹੋਣ ਦਾ ਸਬੂਤ। ਸਮਾਣਾ ਦੇ ਦੌਰੇ ਤੇ ਕੇਂਦਰੀ ਰਾਜ ਮੰਤਰੀ ਰਕਸ਼ਾ ਨਿਖਿਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ, ਕਿਹਾ ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ ਦੇਵੇਗੀ ਕੇਂਦਰ ਸਰਕਾਰ। ਮਾਨਸਾ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਨਰਮੇ ਦੀ ਫਸਲ ਬਰਬਾਦ, ਮੀਂਹ ਦੇ ਨਾਲ ਕਾਲੀ ਪਈ ਫਸਲ, ਟਿੰਡੇ ਵੀ ਗਲੇ, ਕਿਸਾਨਾਂ ਦਾ ਗੁੱਸਾ, ਨਹੀਂ ਪਹੁੰਚਿਆ ਕੋਈ ਵੀ ਅਧਿਕਾਰੀ। ਡੇਰਾ ਬਾਬਾ ਨਾਨਕ ਦੇ ਵਿੱਚ ਕਈ ਪਿੰਡਾਂ ਦੇ ਲੋਕਾਂ ਨੇ ਪ੍ਰਸ਼ਾਸਨ ਦੇ ਪ੍ਰਤੀ ਜਤਾਇਆ ਰੋਸ, ਤਬਾਹ ਹੋਈਆਂ ਫਸਲਾਂ, ਘਰਾਂ ਦਾ ਨੁਕਸਾਨ, ਪਸ਼ੂ ਪਾਣੀ ਦੇ ਵਿੱਚ ਵਹੇ, ਇੰਨੇ ਨੁਕਸਾਨ ਦੇ ਬਾਅਦ ਵੀ ਪ੍ਰਸ਼ਾਸਨ ਨੇ ਨਹੀਂ ਲਈ ਸਾਰ। ਮੁਕੇਰੀਆਂ ਦੇ ਪਿੰਡ ਰੈਲੀ ਦੇ ਵਿੱਚ ਕਿਸਾਨਾਂ ਨੇ ਟਰੈਕਟਰ ਚਲਾ ਕੇ ਝੋਨੇ ਦੀ ਫਸਲ ਕੀਤੀ ਤਬਾਹ, ਕਿਹਾ ਖਰਾਬ ਨਿਕਲਿਆ 131 ਕਿਸਮ ਝੋਨੇ ਦਾ ਬੀਜ, ਘਟੀਆ ਬੀਜ ਕਾਰਨ ਨਾ ਦੇ ਬਰਾਬਰ ਹੈ ਪੈਦਾਵਾਰ। ਸਿੱਖ ਜਥਾ ਪਾਕਿਸਤਾਨ ਨਾ ਭੇਜਣ ਦੇ ਫੈਸਲੇ ਦਾ ਡੀਆਈਜੀਐਮਸੀ ਨੇ ਕੀਤਾ ਵਿਰੋਧ, ਹਰਮੀਤ ਸਿੰਘ ਕਾਲਕਾ ਨੇ ਜਤਾਈ ਚਿੰਤਾ, ਪੱਤਰ ਰਾਹੀਂ ਧਾਰਮਿਕ ਯਾਤਰਾ ਨੂੰ ਮਨਜ਼ੂਰੀ ਦੇਣ ਦੀ ਕੀਤੀ ਅਪੀਲ, ਭਾਰਤ ਪਾਕ ਮੈਚ ਦਾ ਦਿੱਤਾ ਹਵਾਲਾ। ਸਾਂਸਦ ਸੁਖਜਿੰਦਰ ਰੰਧਾਵਾ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲਿਖੀ ਚਿੱਠੀ, ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਣ ਤੇ ਗੁਰਪੁਰਬ ਤੇ ਜਥੇ ਨੂੰ ਭੇਜਣ ਦੀ ਕੀਤੀ ਅਪੀਲ। ਬਿਕਰਮ ਮਜੀਠੀਆ ਦੀ ਸੁਰੱਖਿਆ ਦੇ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ, ਆਪਣੀ ਸੁਰੱਖਿਆ ਘੱਟ ਕੀਤੇ ਜਾਣ ਨੂੰ ਦਿੱਤੀ ਹੈ ਚੁਣੌਤੀ। ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ। ਬਠਿੰਡਾ ਬਲਾਸਟ ਮਾਮਲੇ ਦੇ ਵਿੱਚ ਐਨਆਈਏ ਦੀ ਐਂਟਰੀ, ਟੀਮ ਨੇ ਪਿੰਡ ਜੀਦਾ ਪਹੁੰਚ ਕੇ ਧਮਾਕੇ ਵਾਲੀ ਥਾਂ ਦਾ ਕੀਤਾ ਮੁਆਇਨਾ, ਹਸਪਤਾਲ ਦੇ ਵਿੱਚ ਮੁਲਜ਼ਮ ਗੁਰਪ੍ਰੀਤ ਤੋਂ ਵੀ ਕੀਤੇ ਸਵਾਲ ਜਵਾਬ। ਸੁਲਤਾਨਪੁਰ ਲੋਧੀ ਦੇ ਵਿੱਚ ਪ੍ਰਵਾਸੀਆਂ ਦੀਆਂ ਰੇਹੜੀਆਂ ਹਟਾਉਣ ਤੇ ਹੋਇਆ ਹੰਗਾਮਾ, ਕੁਝ ਨੌਜਵਾਨ ਜਬਰੀ ਹਟਾ ਰਹੇ ਸਨ ਰੇਹੜੀਆਂ, ਮੌਕੇ ਤੇ ਪਹੁੰਚੇ ਪੁਲਿਸ ਨੇ ਸ਼ਾਂਤ ਕਰਵਾਇਆ ਮਾਮਲਾ। ਵਿਵਾਦਾਂ ਦੇ ਵਿੱਚ ਘਿਰੀ ਪਰਮੀਸ਼ ਵਰਮਾ ਦੀ ਫਿਲਮ ਸ਼ੇਰਾ, ਅੰਬਾਲਾ ਕੰਟੋਨਮੈਂਟ ਬੋਰਡ ਨੇ ਫਿਲਮ ਮੇਕਰਸ ਤੇ ਲਗਾਇਆ 40,000 ਰੁਪਏ ਦਾ ਜੁਰਮਾਨਾ। ਅੰਬਾਲਾ ਦੇ ਫੌਜੀ ਖੇਤਰ ਦੇ ਵਿੱਚ ਦੇ ਨਗਰ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਨੇ ਚੋਰ ਨੂੰ ਰੰਗੇ ਹੱਥੀਂ ਕੀਤਾ ਕਾਬੂ, ਗਲ ਦੇ ਵਿੱਚ ਚੋਰ ਲਿਖੀ ਤਖਤੀ ਪਾ ਕੇ ਬਾਜ਼ਾਰ ਦੇ ਵਿੱਚ ਘੁਮਾਇਆ, ਕੁੱਟਮਾਰ ਕਰਕੇ ਕੀਤਾ ਪੁਲਿਸ ਦੇ ਹਵਾਲੇ। ਮੋਗਾ ਪੁਲਿਸ ਨੇ ਮੋਬਾਈਲ ਟਾਵਰ ਤੇ ਚੋਰੀ ਕਰਨ ਵਾਲੇ ਗਰੋਹ ਦਾ ਕੀਤਾ ਪਰਦਾਫਾਸ਼, 12 ਲੱਖ ਦੇ 6 BTS ਕਾਰਡਾਂ ਸਮੇਤ ਤਿੰਨ ਮੁਲਜ਼ਮ ਕੀਤੇ ਕਾਬੂ, ਪੰਜਾਬ ਦੇ 30 ਟਾਵਰਾਂ ਤੇ ਕਰ ਚੁੱਕੇ ਨੇ ਚੋਰੀ। ਫਿਰੋਜ਼ਪੁਰ ਪੁਲਿਸ ਨੇ ਇੱਕ ਸ਼ਖਸ ਨੂੰ ਨਸ਼ੇ ਸਣੇ ਕੀਤਾ ਗ੍ਰਿਫਤਾਰ, ਮੁਲਜ਼ਮ ਤੋਂ ਬਰਾਮਦ ਹੋਈ 5 ਕਿਲੋ ਹੈਰੋਇਨ, ਪਟਿਆਲਾ ਦਾ ਰਹਿਣ ਵਾਲਾ ਇਹ ਮੁਲਜ਼ਮ। ਹੁਸ਼ਿਆਰਪੁਰ ਦੇ ਪਿੰਡ ਅੱਜੋਵਾਲ ਦੇ ਸਰਕਾਰੀ ਸਕੂਲ ਦੇ ਵਿੱਚ ਦੋ ਧਿਰਾਂ ਦੇ ਵਿਚਾਲੇ ਖੂਨੀ ਝੜਪ, ਸਰੀਏ ਦੀ ਨਿਲਾਮੀ ਦੇ ਪੈਸਿਆਂ ਨੂੰ ਲੈ ਕੇ ਹੋਇਆ ਝਗੜਾ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸ਼ਾਂਤ ਕਰਵਾਇਆ ਮਾਮਲਾ। ਕੈਥਲ ਦੇ ਵਿੱਚ ਪ੍ਰੇਮ ਪ੍ਰਸੰਗ ਦੇ ਵਿੱਚ ਲੜਕਾ ਲੜਕੀ ਨੇ ਨਿਗਲਿਆ ਜ਼ਹਿਰ, ਹੋਟਲ ਦੇ ਕਮਰੇ ਦੇ ਵਿੱਚ ਚੁੱਕਿਆ ਕਦਮ, ਦੋਹਾਂ ਦੀ ਮੌਤ, ਖੁਦਕੁਸ਼ੀ ਦੇ ਕਾਰਨਾਂ ਦਾ ਫਿਲਹਾਲ ਨਹੀਂ ਲੱਗ ਸਕਿਆ ਪਤਾ।
ਮੋਹਾਲੀ ਦੇ ਵਿੱਚ ਹੈਲਮਟ ਗੈਂਗ ਦੀ ਦਹਿਸ਼ਤ, ਮੁੱਲਾਂਪੁਰ ਅਤੇ ਨਿਊ ਚੰਡੀਗੜ੍ਹ ਦੇ ਵਿੱਚ ਸੀਨੀਅਰ ਡਾਕਟਰ ਦੇ ਘਰੋਂ ਰੁਪਏ, ਗਹਿਣੇ ਤੇ ਕੀਮਤੀ ਸਮਾਨ ਕੀਤਾ ਚੋਰੀ, ਸੀਸੀਟੀਵੀ ਦੇ ਵਿੱਚ ਕੈਦ ਹੋਈ ਵਾਰਦਾਤ। ਅੰਬਾਲਾ ਦੇ ਵਿੱਚ ਸਿਹਤ ਵਿਭਾਗ ਨੇ ਫੜਿਆ ਫਰਜ਼ੀ ਡਾਕਟਰ, ਬਿਨਾਂ ਡਿਗਰੀ ਤੋਂ ਚਲਾ ਰਿਹਾ ਸੀ ਦਸ਼ਮੇਸ਼ ਕਲੀਨਿਕ, ਐਮਟੀਪੀ ਕਿੱਟ ਵੀ ਬਰਾਮਦ, ਸਿਹਤ ਵਿਭਾਗ ਨੇ ਮਨਜੀਤ ਸਿੰਘ ਨੂੰ ਕੀਤਾ ਪੁਲਿਸ ਦੇ ਹਵਾਲੇ। ਕੈਥਲ ਪੁਲਿਸ ਨੇ ਨੌਜਵਾਨ ਨੂੰ ਗੋਲੀ ਮਾਰਨ ਵਾਲੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ, ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਚੱਲ ਰਿਹਾ ਸੀ ਵਿਵਾਦ, 14 ਸਤੰਬਰ ਨੂੰ ਪ੍ਰਤੀਕ ਨੂੰ ਮਾਰੀ ਸੀ ਗੋਲੀ। ਨੂੰਹ ਪੁਲਿਸ ਦੋ ਸਾਈਬਰ ਠੱਗਾਂ ਨੂੰ ਕੀਤਾ ਗ੍ਰਿਫਤਾਰ, ਫਰਜ਼ੀ ਸਿਮ, ਫੋਨ ਤੇ ਸੋਸ਼ਲ ਅਕਾਊਂਟ ਬਰਾਮਦ, ਕਈ ਸੂਬਿਆਂ ਦੇ ਲੋਕਾਂ ਨੂੰ ਬਣਾ ਚੁੱਕੇ ਨੇ ਆਪਣਾ ਨਿਸ਼ਾਨਾ। ਸੋਹਨਾ ਪੁਲਿਸ ਦੀ ਬਿਨਾਂ ਲਾਇਸੈਂਸ ਕੰਮ ਕਰਨ ਵਾਲਿਆਂ ਤੇ ਸਖਤੀ, ਕਿਹਾ ਲੋੜਵੰਦ ਲੋਕਾਂ ਨੂੰ ਉੱਚੀਆਂ ਦਰਾਂ ਤੇ ਦਿੰਦੇ ਨੇ ਕਰਜ਼ਾ, ਸਮੇਂ ਸਿਰ ਰਕਮ ਵਾਪਸ ਨਾ ਕਰਨ ਤੇ ਵਸੂਲਦੇ ਨੇ ਮੋਟਾ ਵਿਆਜ। ਹੜ੍ਹਾਂ ਦੇ ਨਾਲ ਹੋਈ ਤਬਾਹੀ ਤੋਂ ਬਾਅਦ ਮੰਤਰੀਆਂ ਨੇ ਸੰਭਾਲੀ ਸਫਾਈ ਮੁਹਿੰਮ ਦੀ ਕਮਾਨ, ਮੰਤਰੀ ਕਟਾਰੂ ਚੱਕ ਨੇ ਖੁਦ ਲਾਇਆ ਝਾੜੂ ਤਾਂ ਧਾਲੀਵਾਲ ਨੇ ਪਾਣੀ ਦੇ ਨਾਲ ਸਾਫ਼ ਕੀਤੀਆਂ ਸਕੂਲ ਦੀਆਂ ਫਰਸ਼ਾਂ। ਗੁਰਦਾਸਪੁਰ ਦੇ ਵਿੱਚ news18 ਦੀ ਖਬਰ ਦਾ ਅਸਰ, ਬਿਆਸ ਦਰਿਆ ਦੇ ਕਿਨਾਰੇ ਵਸਦੇ ਲੋਕਾਂ ਦੇ ਡੰਗਰਾਂ ਨੂੰ ਕਈ ਦਿਨਾਂ ਤੋਂ ਨਹੀਂ ਮਿਲ ਰਿਹਾ ਸੀ ਚਾਰਾ, ਪੰਜਾਬ ਫੈਡਰੇਸ਼ਨ ਦੇ ਵੱਲੋਂ ਪਹੁੰਚਾਇਆ ਜਾ ਰਿਹਾ ਚਾਰਾ। ਅਦਾਕਾਰਾ ਨੀਰੂ ਬਾਜਵਾ ਦੇ ਵੱਲੋਂ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਵੱਡਾ ਐਲਾਨ ਕੀਤਾ ਗਿਆ। ਉਹਨਾਂ 15 ਪਿੰਡਾਂ ਦੇ ਬੋਰਡ ਕਲਾਸ ਦੇ ਵਿਦਿਆਰਥੀਆਂ ਦੀ ਐਗਜ਼ਾਮੀਨੇਸ਼ਨ ਫੀਸ ਭਰਨ ਦਾ ਕੀਤਾ ਐਲਾਨ। ਆਨਲਾਈਨ ਸੱਟਾ ਐਪ ਕੇਸ ਦੇ ਵਿੱਚ ਸੋਨੂ ਸੂਦ ਤੇ ਯੁਵਰਾਜ ਸਿੰਘ ਨੂੰ ਈਡੀ ਦਾ ਸਮਨ। ਯੁਵਰਾਜ ਸਿੰਘ ਨੂੰ 23 ਤੇ ਸੋਨੂ ਸੂਦ ਨੂੰ 24 ਸਤੰਬਰ ਨੂੰ ਕੀਤਾ ਤਲਬ। ਰੋਬਿਨ ਉਥੱਪਾ ਤੋਂ ਵੀ ਹੋਵੇਗੀ ਪੁੱਛਗਿੱਛ। ਹਾਲੀਵੁੱਡ ਦੇ ਗੋਲਡਨ ਬੁਆਏ ਵਜੋਂ ਮਸ਼ਹੂਰ ਲੈਜੈਂਡ ਰੈਡਫੋਰਡ ਨੇ ਦੁਨੀਆ ਨੂੰ ਕਿਹਾ ਅਲਵਿਦਾ। 99 ਸਾਲ ਦੀ ਉਮਰ ਦੇ ਵਿੱਚ ਲਈ ਆਖਰੀ ਸਾਹ, ਕੈਪਟਨ ਅਮਰੀਕਾ ਜਿਹੀਆਂ ਯਾਦਗਾਰ ਫਿਲਮਾਂ ਦੇ ਵਿੱਚ ਕੀਤਾ ਕੰਮ। ਜੀਐਸਟੀ ਦਰਾਂ ਦੇ ਵਿੱਚ ਕਟੌਤੀ ਤੋਂ ਬਾਅਦ ਆਮ ਲੋਕਾਂ ਨੂੰ ਵੱਡੀ ਰਾਹਤ, 2 ਰੁਪਏ ਸਸਤਾ ਹੋਇਆ ਮਦਰ ਡੇਅਰੀ ਦਾ ਦੁੱਧ, ਪਨੀਰ, ਘਿਓ ਤੇ ਮੱਖਣ ਦੇ ਵੀ ਘਟੇ ਰੇਟ।